ਇੱਥੇ ਪੀਲੀਏ ਦਾ ਇਲਾਜ ਆ ਜਿਹੜਾ ਉਹ ਫ੍ਰੀ ਆਫ ਕਾਸਟ ਕੀਤਾ ਜਾਂਦਾ। ਕਿੰਨਾ ਸਮਾਂ ਹੋ ਗਿਆ ਕੰਮ ਕਰਦੇ?
ਮੈਨੂੰ 8-10 ਸਾਲ ਹੋ ਗਏ ਜੀ। ਮੇਰੇ ਕੋਲ ਬਹੁਤ ਤਰ੍ਹਾਂ ਦੇ ਮਰੀਜ਼ ਆਉਂਦੇ ਆ ਜੀ। ਕਈ ਵਾਰੀ ਤਾਂ ਉਹ ਹਸਪਤਾਲ ਤੋਂ ਛੁੱਟੀ ਲੈ ਕੇ ਉਸ ਤੋਂ ਬਾਅਦ ਵੀ ਮੇਰੇ ਕੋਲ ਆ ਜਾਂਦੇ ਆ। ਉਹ ਆਉਂਦੇ ਆ, ਦੱਸਦੇ ਆ ਕਿ ਹਸਪਤਾਲ ਹੈਗੇ ਆ। ਅਸੀਂ ਉਹਨਾਂ ਨੂੰ ਕਹਿੰਦੇ ਜਦੋਂ ਡਾਕਟਰ ਤੁਹਾਨੂੰ ਛੁੱਟੀ ਦੇ ਦੇਗਾ, ਉਸ ਤੋਂ ਬਾਅਦ ਆ ਜਾਓ ਜੀ, ਅਸੀਂ ਕਰ ਦਿਆਂਗੇ। ਮੇਰੇ ਕੋਲ ਇੱਕ ਦਿਨ ਤੋਂ ਲੈ ਕੇ, ਇੱਕ ਦਿਨ ਦੇ ਬੱਚੇ ਤੋਂ ਲੈ ਕੇ 80 ਸਾਲ ਬਜ਼ੁਰਗ, 90 ਸਾਲ ਬਜ਼ੁਰਗ ਤੱਕ ਆਉਂਦੇ ਰਹਿੰਦੇ ਆ।
ਬੇਟੀ ਨੂੰ ਹੋਇਆ ਸੀਗਾ, 10 ਦਿਨਾਂ ਦਾ ਸੀਗਾ ਤੇ ਡਾਕਟਰਾਂ ਨੇ ਕਹਿਤਾ ਕਿ ਇਹ ਤਾਂ ਬਹੁਤ ਜ਼ਿਆਦਾ jaundice ਹੈ। ਇਹਨਾਂ ਨੇ ਤਿੰਨ ਝਾੜੇ ਕੀਤੇ, ਪਹਿਲੇ ਝਾੜੇ 'ਚ ਹੀ 50% ਫਰਕ ਪੈ ਗਿਆ ਜੀ।
5-7 ਦਿਨ ਪਹਿਲਾਂ ਕੋਈ ਬੇਬੀ ਜ਼ਿਆਦਾ ਬਿਮਾਰ ਸੀਗੀ, ਉਹ ਮੇਰੇ ਕੋਲ ਆਈ ਹੈ, ਉਹਨਾਂ ਦੇ ਸਰਿੰਜ ਲੱਗੇ ਹੋਏ ਸੀਗੇ। ਮੈਨੂੰ ਜਿਹੜਾ ਫੀਲ ਹੋਇਆ ਕਿ ਜਦ ਮੇਰੇ ਕੋਲ ਕੋਈ ਚੀਜ਼ ਹੈਗੀ ਹੈ, ਬਖਸ਼ ਹੈਗੀ ਹੈ, ਤਾਂ ਉਹਦਾ ਪੂਰੀ ਤਰ੍ਹਾਂ ਇਸਤੇਮਾਲ ਕਰਨਾ ਚਾਹੀਦਾ, ਕਿਸੇ ਦਾ ਭਲਾ ਹੀ ਹੋਣਾ ਚਾਹੀਦਾ ਆ। ਇਹ ਤਿੰਨ ਵਾਰੀ ਕਰਾਉਣਾ ਪੈਂਦਾ ਜੀ। ਕੁਛ ਨਹੀਂ ਜੀ, 150 ਗ੍ਰਾਮ ਸਰੋਂ ਦਾ ਤੇਲ ਚਾਹੀਦਾ ਜੀ, ਇੱਕ ਬੋਤਲ ਪਾਣੀ ਚਾਹੀਦੀ ਹੁੰਦੀ ਮੈਨੂੰ ਜੀ। ਜੋ ਜਿਸ ਮਰੀਜ਼ ਨੂੰ ਹੋਵੇ, ਉਹਨੇ ਰਾਤੀ ਆਪਣੇ ਸਿਰਹਾਣੇ ਕੋਲ ਰੱਖਣਾ ਹੁੰਦਾ, ਉਹੀ ਲੈ ਕੇ ਆਉਣਾ ਹੁੰਦਾ ਆ, ਹੋਰ ਕੁਛ ਨਹੀਂ ਲਿਆਉਣਾ ਹੁੰਦਾ ਜੀ। 3 ਦਿਨਾਂ ਦੇ ਵਿੱਚ ਉਹਨੂੰ ਫਰਕ ਪੈ ਜਾਂਦਾ। ਇਹ ਵੀਰਵਾਰ ਬਿਲਕੁਲ ਵੀ ਨਹੀਂ ਹੁੰਦਾ ਜੀ।
ਭਾਜੀ, ਕਦੇ ਇੱਦਾਂ ਦਾ ਨਹੀਂ ਹੋਇਆ ਕਿ ਕੋਈ ਮਰੀਜ਼ ਆਇਆ ਹੋਵੇ ਤੇ ਉਸਦਾ ਇਲਾਜ ਹੋ ਗਿਆ ਹੋਵੇ, ਇਸ ਤੋਂ ਬਾਅਦ ਉਸਨੇ ਕਿਹਾ ਹੋਵੇ ਕਿ ਤੁਸੀਂ ਪੈਸੇ ਲੈ ਲਓ ਜਾਂ ਕੁਝ ਵੀ?
ਨਹੀਂ, ਸਾਰੇ ਬੰਦੇ ਕਹਿੰਦੇ ਜੀ ਤੁਸੀਂ ਸੇਵਾ ਦੱਸੋ। ਅਸੀਂ ਕਹਿੰਦੇ ਸਾਡੀ ਮਹਾਮਾਈ ਦੀ ਚਰਨਾਂ 'ਚ ਸੇਵਾ ਲੱਗ ਗਈ ਹੈ ਜੀ, ਸਾਨੂੰ ਕੁਛ ਨਹੀਂ ਹੈਗਾ, ਤੁਸੀਂ ਠੀਕ ਰਹੋ ਜੀ, ਤੁਸੀਂ ਦੁਆਵਾਂ ਦਿਓ, ਅਸੀਂ ਇਹੀ ਚਾਹੁੰਦੇ ਹਾਂ ਜੀ।
ਇੱਥੇ ਪੀਲੀਏ ਦਾ ਇਲਾਜ ਆ ਜਿਹੜਾ ਉਹ ਫ੍ਰੀ ਆਫ ਕਾਸਟ ਕੀਤਾ ਜਾਂਦਾ ਤੇ ਭਾਜੀ ਨਾਲ ਗੱਲਬਾਤ ਕਰਾਂਗੇ, ਕਿੰਨਾ ਸਮਾਂ ਹੋ ਗਿਆ, ਸਾਰੀ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਪੂਰੀ ਕਹਾਣੀ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕਿੰਨਾ ਸਮਾਂ ਹੋ ਗਿਆ ਕੰਮ ਕਰਦੇ?
ਮੈਨੂੰ 8-10 ਸਾਲ ਹੋ ਗਏ ਜੀ, ਲੇਕਿਨ ਕਿਸੇ ਨੂੰ ਦੱਸਦੇ ਨਹੀਂ ਸੀਗੇ। ਆ 5-7 10 ਦਿਨਾਂ ਤੋਂ ਹੀ ਜਰਾ ਕਿਸੇ ਦਾ ਹੁਕਮ ਹੋਇਆ ਤੇ ਅਸੀਂ ਹੁਣ ਦੱਸਣਾ ਵੀ ਸ਼ੁਰੂ ਕਰਤਾ। 5-7 ਦਿਨ ਪਹਿਲਾਂ ਕੋਈ ਬੇਬੀ ਜ਼ਿਆਦਾ ਬਿਮਾਰ ਸੀਗੀ, ਉਹ ਮੇਰੇ ਕੋਲ ਆਈ ਹੈ, ਉਹਨਾਂ ਦੇ ਸਰਿੰਜ ਲੱਗੇ ਹੋਏ ਸੀਗੇ। ਮੈਨੂੰ ਜਿਹੜਾ ਫੀਲ ਹੋਇਆ ਕਿ ਜਦ ਮੇਰੇ ਕੋਲ ਕੋਈ ਚੀਜ਼ ਹੈਗੀ ਹੈ, ਬਖਸ਼ ਹੈਗੀ ਹੈ, ਤਾਂ ਉਹਦਾ ਪੂਰੀ ਤਰ੍ਹਾਂ ਇਸਤੇਮਾਲ ਕਰਨਾ ਚਾਹੀਦਾ, ਕਿਸੇ ਦਾ ਭਲਾ ਹੀ ਹੋਣਾ ਚਾਹੀਦਾ ਆ।
ਭਾਜੀ, ਇਹ ਬਖਸ਼ ਦਾ ਕਦੋਂ ਪਤਾ ਲੱਗਿਆ ਸੀਗਾ ਤੁਹਾਨੂੰ ਕਿ ਤੁਸੀਂ ਇਸ ਚੀਜ਼ ਦਾ ਇਲਾਜ ਕਰ ਸਕਦੇ ਹੋ?
ਬਖਸ਼ ਤਾਂ ਮੈਨੂੰ 8-10 ਸਾਲ ਤੋਂ ਹੈਗੀ ਹੈ ਜੀ। ਮੈਂ ਤੁਹਾਨੂੰ ਪਹਿਲਾਂ ਕਿਹਾ, ਜਿਹੜਾ ਪਹਿਲਾਂ ਇੱਥੇ ਆ ਜਾਂਦਾ ਸੀਗਾ, ਕੋਈ ਪੁੱਛ ਬਚਾ ਕੇ ਤਾਂ ਅਸੀਂ ਉਹਦਾ ਝਾੜਾ ਕਰ ਦਿੰਦੇ ਸੀਗੇ, ਲੇਕਿਨ ਅਸੀਂ ਆਪਣੇ ਵੱਲੋਂ ਕਿਸੇ ਨੂੰ ਦੱਸਦੇ ਹੀ ਨਹੀਂ ਸੀ ਕਿ ਅਸੀਂ ਕਰਦੇ ਹਾਂ ਜਾਂ ਨਹੀਂ ਕਰਦੇ ਹਾਂ। ਕਿਸੇ ਸੱਜਣ ਮਿੱਤਰ ਨੇ ਭੇਜਤਾ, ਮਨੀਸ਼ ਤੁਹਾਡੇ ਕੋਲ ਯਾਰ ਇਹ ਆ ਰਿਹਾ ਨਾ, ਝਾੜਾ ਕਰ ਦਿਓ, ਅਸੀਂ ਕਰ ਦਿੰਦੇ ਸੀਗੇ।
ਭਾਜੀ, ਕਿਸ ਤਰ੍ਹਾਂ ਇਹ ਹੁੰਦਾ ਹੈ, ਕੀ ਇਹਦਾ ਪੂਰਾ ਪ੍ਰੋਸੈਸ ਹੁੰਦਾ, ਕੀ ਪ੍ਰਕਿਰਿਆ ਹੁੰਦੀ ਹੈ ਤੇ ਕਿੰਨੇ ਵਾਰੀ ਕਰਵਾਉਣਾ ਪੈਂਦਾ ਹੈ?
ਇਹ ਤਿੰਨ ਵਾਰੀ ਕਰਾਉਣਾ ਪੈਂਦਾ ਜੀ। ਕੁਛ ਨਹੀਂ ਜੀ, 150 ਗ੍ਰਾਮ ਸਰੋਂ ਦਾ ਤੇਲ ਚਾਹੀਦਾ ਜੀ, ਇੱਕ ਬੋਤਲ ਪਾਣੀ ਚਾਹੀਦੀ ਹੁੰਦੀ ਮੈਨੂੰ ਜੀ। ਜੋ ਜਿਸ ਮਰੀਜ਼ ਨੂੰ ਹੋਵੇ, ਉਹਨੇ ਰਾਤੀ ਆਪਣੇ ਸਿਰਹਾਣੇ ਕੋਲ ਰੱਖਣਾ ਹੁੰਦਾ, ਉਹੀ ਲੈ ਕੇ ਆਉਣਾ ਹੁੰਦਾ ਆ, ਹੋਰ ਕੁਛ ਨਹੀਂ ਲਿਆਉਣਾ ਹੁੰਦਾ ਜੀ। 3 ਦਿਨਾਂ ਦੇ ਵਿੱਚ ਉਹਨੂੰ ਫਰਕ ਪੈ ਜਾਂਦਾ। ਇਹ ਵੀਰਵਾਰ ਬਿਲਕੁਲ ਵੀ ਨਹੀਂ ਹੁੰਦਾ ਜੀ।
ਕਿਹੜੇ ਕਿਹੜੇ ਦਿਨ ਹੁੰਦਾ ਭਾਜੀ?
ਬਾਕੀ ਸਾਰੇ ਦਿਨ ਹੁੰਦਾ, ਇੱਥੇ ਵੀਰਵਾਰ ਨਹੀਂ ਹੁੰਦਾ ਜੀ। 3 ਦਿਨ ਲਗਾਤਾਰ ਆਉਣਾ ਪੈਣਾ ਜੀ, ਤਾਂ ਹੀ ਬਿਲਕੁਲ ਕਲੀਅਰ ਹੋ ਜਾਏਗਾ ਤੁਹਾਡਾ jaundice.
ਸਮਾਂ ਕੀ ਹੈ ਭਾਜੀ ਇਸ ਚੀਜ਼ ਦਾ?
ਸਵੇਰੇ 10 ਤੋਂ 12 ਵਜੇ ਤੱਕ ਜੀ। ਨਾ ਇਸ ਤੋਂ ਪਹਿਲਾਂ ਕੋਈ ਆਵੇ ਜੀ, ਨਾ ਇਸ ਤੋਂ ਬਾਅਦ ਆਵੇ ਜੀ।
10 ਤੋਂ 12 ਵਜੇ ਤੱਕ ਤੁਸੀਂ ਇੱਥੇ ਬੈਠਦੇ ਹੋ ਤੇ ਹਰ ਜਿਹੜੇ ਮਰੀਜ਼ ਦਾ ਇਲਾਜ ਕਰਦੇ ਆ। ਕਿਸ ਕਿਸ ਤਰ੍ਹਾਂ ਦੇ ਮਰੀਜ਼ ਆਉਂਦੇ ਆ ਭਾਜੀ? ਕਾਫੀ ਜ਼ਿਆਦਾ ਜਿਹੜੇ ਸੀਰੀਅਸ ਹੁੰਦੇ ਆ, ਇਸ ਤਰ੍ਹਾਂ ਦੇ ਹੀ ਮਰੀਜ਼ ਆਉਂਦੇ ਆ? ਕਿਸ ਕਿਸ ਟਾਈਪ ਦੇ ਮਰੀਜ਼ ਆਉਂਦੇ ਆ?
ਮੇਰੇ ਕੋਲ ਬਹੁਤ ਤਰ੍ਹਾਂ ਦੇ ਮਰੀਜ਼ ਆਉਂਦੇ ਆ ਜੀ। ਕਈ ਵਾਰੀ ਤਾਂ ਉਹ ਹਸਪਤਾਲ ਤੋਂ ਛੁੱਟੀ ਲੈ ਕੇ ਉਸ ਤੋਂ ਬਾਅਦ ਵੀ ਮੇਰੇ ਕੋਲ ਆ ਜਾਂਦੇ ਆ। ਕਈ ਵਾਰੀ ਉਹ ਆਉਂਦੇ ਆ, ਦੱਸਦੇ ਆ ਕਿ ਹਸਪਤਾਲ ਹੈਗੇ ਆ। ਅਸੀਂ ਉਹਨਾਂ ਨੂੰ ਕਹਿੰਦੇ ਜਦੋਂ ਡਾਕਟਰ ਤੁਹਾਨੂੰ ਛੁੱਟੀ ਦੇ ਦੇਗਾ, ਉਸ ਤੋਂ ਬਾਅਦ ਆ ਜਾਓ ਜੀ, ਅਸੀਂ ਕਰ ਦਿਆਂਗੇ। ਮੇਰੇ ਕੋਲ ਇੱਕ ਦਿਨ ਤੋਂ ਲੈ ਕੇ, ਇੱਕ ਦਿਨ ਦੇ ਬੱਚੇ ਤੋਂ ਲੈ ਕੇ 80 ਸਾਲ ਬਜ਼ੁਰਗ, 90 ਸਾਲ ਬਜ਼ੁਰਗ ਤੱਕ ਆਉਂਦੇ ਰਹਿੰਦੇ ਆ।
ਮਤਲਬ ਇਸ ਦੇ ਵਿੱਚ ਕੋਈ ਵੀ ਉਮਰ ਦਾ ਵੀ ਕੋਈ ਬੰਧਨ ਨਹੀਂ ਹੈਗਾ ਵੀ ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ ਜਿਹੜਾ ਇਲਾਜ ਆ ਉਹ ਇੱਥੇ ਤੁਸੀਂ ਕਰਦੇ ਹੋ, ਬੱਚੇ ਤੋਂ ਵੱਡੇ ਤੱਕ।
ਹਾਂਜੀ, ਕੋਈ ਉਮਰ ਦਾ ਬੰਧਨ ਨਹੀਂ ਹੈਗਾ ਜੀ, ਜਿਹੜਾ ਮਰਜ਼ੀ ਇੱਥੇ ਆਵੇ ਜੀ, ਫ੍ਰੀ ਆਫ ਕੋਸਟ ਹੈ, ਅਸੀਂ ਕੋਈ ਪੈਸਾ ਨਹੀਂ ਲਈਦਾ ਜੀ, ਇੱਥੇ ਫ੍ਰੀ ਸੇਵਾ ਕਰੀਦੀ ਹੈ ਜੀ।
ਭਾਜੀ, ਆਪਣੀ ਲੋਕੇਸ਼ਨ ਦੱਸ ਦਿਓ ਇੱਕ ਵਾਰੀ ਸਾਡੇ ਦਰਸ਼ਕਾਂ ਨੂੰ।
ਇਹ ਟਿੱਬਾ ਰੋਡ ਤੇ ਆਪਾਂ ਜਦੋਂ ਐਂਟਰ ਹੁੰਨੇ ਆ, ਦਲਜੀਤ ਸਿੰਘ ਗਰੇਵਾਲ ਐਮਐਲਏ ਸਾਹਿਬ ਦਾ ਦਫ਼ਤਰ ਹੈਗਾ, ਉਸ ਤੋਂ 8-10 ਦੁਕਾਨਾਂ ਪਹਿਲਾਂ ਸ਼ਹਿਰੀ ਕਨਫੈਕਸ਼ਨਰੀ ਨਾਂ ਦੀ ਕਰਿਆਨੇ ਦੀ ਦੁਕਾਨ ਹੈ, ਬਸ ਉਹੀ ਐਡਰੈਸ ਹੈ ਜੀ। 9888332431 ਮੇਰਾ ਮੋਬਾਈਲ ਨੰਬਰ ਹੈ ਜੀ। ਤੁਸੀਂ ਮੈਨੂੰ ਰਿੰਗ ਕਰਕੇ ਇੱਕ ਦਿਨ ਪਹਿਲਾਂ ਰਿੰਗ ਕਰਕੇ ਇੱਥੇ ਆ ਜਾਓ ਤੇ ਆਪਣਾ ਝਾੜਾ ਕਰਾ ਲਓ ਜੀ।
ਭਾਜੀ, ਇਹ ਹੁਣ ਇਸ ਤਰ੍ਹਾਂ ਹੀ ਤੁਹਾਡਾ ਜਿਹੜਾ ਕੰਮ ਹੈ ਚੱਲਦਾ ਰਹੇਗਾ?
ਬਿਲਕੁਲ ਜੀ, ਜਦੋਂ ਤੱਕ ਪਰਮਾਤਮਾ ਨੇ ਹੁਕਮ ਸੇਵਾ ਦਿੱਤੀ ਹੈ ਜੀ, ਕਰਦੇ ਰਵਾਂਗੇ, ਕੋਈ ਐਦਾਂ ਦੀ ਗੱਲ ਨਹੀਂ ਹੈ।
ਫ੍ਰੀ ਆਫ ਕਾਸਟ ਕਰਦੇ ਹੋਗੇ, ਕੋਈ ਇਸ ਦੇ ਵਿੱਚ ਤੁਸੀਂ ਪੈਸਾ ਵੀ ਨਹੀਂ ਲੈਂਦੇਗੇ। ਇਹ ਕਿੱਥੋਂ ਆਇਆ ਵਿਚਾਰ ਕਿ ਮੈਂ ਕੋਈ ਪੈਸਾ ਨਹੀਂ ਲੈਣਾ, ਮੈਂ ਇਲਾਜ ਕਰਨਾ ਫ੍ਰੀ ਦੇ ਵਿੱਚ ਕਰਨਾ? ਕਿਉਂਕਿ ਲੋਕ ਪੀਲੀਏ ਦੇ ਬਹੁਤ ਜ਼ਿਆਦਾ ਬਿਮਾਰੀਆਂ ਦੇ ਨਾਲ ਜੂਝਦੇ ਆ, ਬਹੁਤ ਪੈਸੇ ਵੀ ਖਰਾਬ ਕਰ ਦਿੰਦੇ ਆ ਆਪਣੇ, ਪਰ ਉਹਨਾਂ ਦਾ ਇਲਾਜ ਨਹੀਂ ਹੁੰਦਾ। ਬਿਲਕੁਲ ਫ੍ਰੀ ਆਫ ਕਾਸਟ ਕਰਦੇ ਹੋ, ਇਹ ਵਿਚਾਰ ਕਿੱਥੋਂ ਆਇਆ ਸੀ, ਕਿਸ ਤਰ੍ਹਾਂ ਇਹ ਸੇਵਾ ਲੱਗੀ?
ਬਸ ਜਿਨ੍ਹਾਂ ਕੋਲੋਂ ਮੈਂ ਇਹ ਬਖਸ਼ ਲਈ ਸੀਗੀ, ਉਹ ਵੀ ਫ੍ਰੀ ਕਰਦੇ ਸੀਗੇ। ਉਹਨਾਂ ਨੇ ਮੈਨੂੰ ਕਿਹਾ ਕਿ ਫ੍ਰੀ ਆਫ ਕੋਸਟ ਕਰਨਾ। ਆਪਾਂ ਕਿਹਾ ਕੋਈ ਗੱਲ ਨਹੀਂ ਜੀ, ਫ੍ਰੀ ਆਫ ਕੋਸਟ ਕਰਾਂਗੇ। ਅਸੀਂ ਇਹਨਾਂ ਕੋਲੋਂ ਕਿਸੇ ਕੋਲੋਂ ਵੀ 1 ਰੁਪਈਆ ਵੀ ਆਪਾਂ ਲੈਂਦੇ ਹੀ ਨਹੀਂ। ਨਾ ਕਦੀ ਵਿਚਾਰ ਆਇਆ ਕਿ ਅਸੀਂ ਪੈਸੇ ਕਮਾਈਏ ਇਹਦੇ ਨਾਲ। ਸਾਡੇ ਦਿਮਾਗ 'ਚ ਹੈ ਹੀ ਨਹੀਂ ਜੀ ਪੈਸੇ ਕਮਾਉਣ ਦਾ। ਪਰਮਾਤਮਾ ਦਾ ਦਿੱਤਾ ਹਰ ਕੁਛ, ਸਭ ਕੁਛ ਹੈਗਾ ਜੀ। ਅਸੀਂ ਤਾਂ ਦੁਆਵਾਂ ਲੈਣੀਆਂ, ਮਰੀਜ਼ਾਂ ਕੋਲੋਂ ਵੀ ਅਸੀਂ ਦੁਆਵਾਂ ਹੀ ਲੈਣੀਆਂ ਹੈਗੀਆਂ ਜੀ।
ਬਸ ਇਕੱਲੇ ਲੁਧਿਆਣੇ ਦੇ ਹੀ ਲੋਕ ਆਉਂਦੇ ਆ ਜਾਂ ਬਾਹਰ ਦੇ ਵੀ ਆਉਂਦੇ ਆ?
ਨਹੀਂ, ਮੇਰੇ ਕੋਲ ਬਾਹਰ ਦੇ ਵੀ ਆਉਂਦੇ ਆ ਜੀ। ਮੇਰੇ ਕੋਲ ਸਵੇਰੇ ਫਗਵਾੜੇ ਦੇ ਕਰਾ ਕੇ ਗਏ ਆ, ਮਾਛੀਵਾੜੇ ਤੋਂ ਆ ਰਹੇ ਆ, ਮੇਰੇ ਕੋਲ ਕੱਲ੍ਹ ਬਟਾਲੇ ਦੇ ਬੜੇ ਦੋ ਤਿੰਨ ਮਰੀਜ਼ ਆਏ ਆ। ਜਿੱਥੋਂ ਫੋਨ ਆਉਂਦਾ ਜੀ, ਉਹਨਾਂ ਨੂੰ ਟਾਈਮ ਦੱਸ ਦਈਦਾ, ਉਹ ਆ ਜਾਂਦੇ ਆ।
ਮਤਲਬ ਪੂਰੇ ਪੰਜਾਬ ਦੀ ਸੇਵਾ ਲਾ ਰੱਖੀ ਹੈ ਤੁਸੀਂ। ਪੰਜਾਬ ਤੋਂ ਵੀ ਲੋਕ ਜਿਹੜੇ ਹੁਣ ਆਪਣੀ ਵੀਡੀਓ ਦੇਖ ਕੇ ਪੰਜਾਬ ਤੋਂ ਬਾਹਰ ਦੇ ਲੋਕ ਵੀ ਤੁਹਾਡੇ ਕੋਲ ਆ ਕੇ ਇਲਾਜ ਕਰਵਾਉਣਗੇ।
ਹਾਂਜੀ, ਬਿਲਕੁਲ ਜੀ, ਪੰਜਾਬ ਤੋਂ ਬਾਹਰ ਵੀ ਲੋਕੀ ਆਣਗੇ। ਕੱਲ੍ਹ ਮੈਨੂੰ ਦਿੱਲੀ ਤੋਂ ਵੀ ਬਹੁਤ ਫੋਨ ਆਏ ਆ। ਸਭ ਨੂੰ ਇਹੀ ਕਹਿ ਸਕਦੇ ਹਾਂ, ਜੇ ਤੁਸੀਂ ਆ ਸਕਦੇ ਹੋ ਤਾਂ ਆ ਜਾਓ ਜੀ, ਕੁਛ ਨਾ ਕੁਛ ਤਾਂ ਤੁਹਾਨੂੰ ਇਹ ਤੋਂ ਫਰਕ ਪਏਗਾ ਹੀ ਪਏਗਾ ਜੀ।
ਭਾਜੀ, ਕਦੇ ਇੱਦਾਂ ਦਾ ਨਹੀਂ ਹੋਇਆ ਕਿ ਕੋਈ ਮਰੀਜ਼ ਆਇਆ ਹੋਵੇ ਤੇ ਉਸਦਾ ਇਲਾਜ ਹੋ ਗਿਆ ਹੋਵੇ, ਇਸ ਤੋਂ ਬਾਅਦ ਉਸਨੇ ਕਿਹਾ ਹੋਵੇ ਕਿ ਤੁਸੀਂ ਪੈਸੇ ਲੈ ਲਓ ਜਾਂ ਕੁਝ ਵੀ?
ਨਹੀਂ, ਸਾਰੇ ਬੰਦੇ ਕਹਿੰਦੇ ਜੀ ਤੁਸੀਂ ਸੇਵਾ ਦੱਸੋ, ਅਸੀਂ ਕਹਿੰਦੇ ਸਾਡੀ ਮਹਾਮਾਈ ਦੀ ਚਰਨਾਂ 'ਚ ਸੇਵਾ ਲੱਗ ਗਈ ਹੈ ਜੀ, ਸਾਨੂੰ ਕੁਛ ਨਹੀਂ ਹੈਗਾ, ਤੁਸੀਂ ਠੀਕ ਰਹੋ ਜੀ, ਤੁਸੀਂ ਦੁਆਵਾਂ ਦਿਓ, ਅਸੀਂ ਇਹੀ ਚਾਹੁੰਦੇ ਹਾਂ ਜੀ।
ਭਾਜੀ, ਐਂਡ ਦੇ ਵਿੱਚ ਲੁਧਿਆਣਵੀਜ਼ ਨੂੰ ਕੀ ਕਹਿਣਾ ਚਾਹੋਗੇ?
ਕੁਛ ਨਹੀਂ ਜੀ, ਸਾਰੇ ਤੰਦਰੁਸਤ ਰਹਿਣ ਜੀ, ਹੱਸਦੇ ਖੇਡਦੇ ਰਹਿਣ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕਿੰਨਾ ਸਮਾਂ ਹੋ ਗਿਆ ਇੱਥੇ ਆਉਂਦਿਆਂ ਨੂੰ?
मैम, अभी मैंने कल ही इसको एक बार करवाया था, जाट करवाया था, मतलब इसको फ़र्क हो गया है, मतलब 50% तक इसको फ़र्क है। हाँ जी।
ਮਤਲਬ ਕੱਲ੍ਹ ਹੀ ਤੁਸੀਂ ਝਾੜਾ ਕਰਵਾ ਕੇ ਗਏ ਸੀ ਤੇ ਅੱਜ ਇੱਕ ਦਿਨ ਦੇ ਵਿੱਚ ਜਿਹੜਾ ਫਰਕ ਪੈ ਗਿਆ।
पहले पिछले 4-5 दिन से हॉस्पिटल में थी, मतलब वहाँ भी थोड़ा फ़र्क पड़ा था, बट इतना फ़र्क नहीं था। बट भाई जी का हमने फेसबुक पे देखा था 2-4 दिन पहले, तो मैं उसी दिन मतलब कि हम लोग, मैं अभी फिरोजपुर रोड से आ रहा हूँ, जो एमबीडी मॉल है वहाँ रहते हैं हम लोग।
तो मैंने फेसबुक पे देखा था इनकी स्टोरी, तो मैं कल ही इनको पहली बार लेके आया, तो मतलब आधे से ज़्यादा फ़र्क है इसको।
ਮਤਲਬ ਬੱਚੀ ਹਸਪਤਾਲ ਦੇ ਵਿੱਚ ਇੱਥੇ ਲੈ ਕੇ ਆਏ ਸੀ ਤੁਸੀਂ, ਇੱਕ ਦਿਨ ਦੇ ਵਿੱਚ ਇੰਨਾ ਫਰਕ ਪੈ ਗਿਆ, ਐਵੇਂ ਨਹੀਂ ਲੱਗਦਾ ਕਿ ਜਿਵੇਂ ਕੋਈ ਚਮਤਕਾਰ ਹੁੰਦਾ ਆ?
पहले से फ़र्क है मैडम, इसको बहुत ज़्यादा फ़र्क है।
ਸਰ, ਪਹਿਲੀ ਵਾਰੀ ਆਏ ਹੋ ਜਾਂ ਪਹਿਲਾਂ ਵੀ ਆਏ ਹੋ?
ਮੈਂ ਇਸ ਤੋਂ ਪਹਿਲਾਂ ਕੱਲ੍ਹ ਆ ਚੁੱਕਾ ਹੋਇਆ ਵਾਂ ਅਤੇ ਮੈਨੂੰ ਸੋਸ਼ਲ ਮੀਡੀਆ 'ਤੇ ਮੈਂ ਦੇਖਿਆ ਸੀਗਾ, ਫੇਸਬੁੱਕ 'ਤੇ ਸਿਟੀ ਲਾਈਵ ਵਾਲਿਆਂ ਦਾ ਅਤੇ ਦੂਜੇ ਹੋਰ ਚੈਨਲ ਵਾਲਿਆਂ ਨੇ ਲਿੰਕ ਦੇ ਰਾਹੀਂ ਮੈਂ ਆ ਗਿਆ ਇੱਥੇ।
ਸਰ, ਫਰਕ ਪਿਆ ਇੱਥੇ ਆ ਕੇ?
ਅੱਜ ਦੂਜਾ ਦਿਨ ਹੈ, ਫਰਕ ਤਾਂ ਹੈਗਾ, ਕੱਲ੍ਹ ਨਾਲੋਂ ਤਾਂ ਫਰਕ ਹੈ। ਮੈਨੂੰ ਤਾਂ ਬਹੁਤ ਪੁਰਾਣਾ, ਮੈਨੂੰ ਤਾਂ ਹੋ ਗਿਆ 1.5 ਸਾਲ ਹੋ ਗਏ, ਮੈਂ ਤਾਂ ਕਈ ਜਗ੍ਹਾ ਛੱਡੀ ਨਹੀਂ ਹੈਗੀ, ਜਿੱਥੇ ਜਿੱਥੇ ਪਤਾ ਲੱਗਦਾ ਜਾ ਆਉਂਦਾ ਵਾਂ। ਹਾਂ, ਪਰ ਇੱਥੇ ਹੁਣ ਆਏ ਹਾਂ, ਹੁਣ ਦੇਖਦੇ ਹਾਂ, ਵਿਸ਼ਵਾਸ ਹੈ ਜੀ, ਅਤੇ ਜਿੱਥੋਂ ਜਿੱਥੋਂ ਪਤਾ ਲੱਗੇ ਤਾਂ ਬੰਦਾ ਵਿਸ਼ਵਾਸ ਦੇ ਕਾਰਨ ਚਲਾ ਜਾਂਦਾ ਵਾ, ਅਤੇ ਇਸ ਚੱਕਰ 'ਚ ਆਏ ਹਾਂ। ਹੁਣ ਕੱਲ੍ਹ ਨੂੰ ਤੀਜੇ ਵਾਰ ਤੋਂ ਬਾਅਦ ਪਤਾ ਲੱਗੂਗਾ, ਟੈਸਟ ਕਰਵਾਵਾਂਗਾ ਫਿਰ ਹੀ ਪਤਾ ਲੱਗੂਗਾ ਕਿੰਨਾ ਹੈ। ਗੋਡ ਗਿਫਟ ਹੈਗਾ ਇਹਨਾਂ ਵੱਲੋਂ, ਜੇ ਲੋਕਾਂ ਦੀ ਸੇਵਾ ਕਰ ਰਹੇ ਨੇ, ਅਤੇ ਚਾਹੀਦਾ ਵੀ ਇਹ ਸੇਵਾ ਕਰਨੀ, ਕਿਸੇ ਦਾ ਭਲਾ ਹੀ ਹੋਊਗਾ ਇਹਦੇ ਨਾਲ। ਜਿੱਥੇ ਕੋਈ ਪਤਾ ਲੱਗਦਾ ਬੰਦਾ ਜਾਂਦਾ, ਵਿਸ਼ਵਾਸ ਹੈ, ਕਰਕੇ ਦੇਖ ਲਓ, ਹੋ ਜਾਏਗਾ ਤਾਂ ਵਧੀਆ ਹੀ ਹੈ ਜੀ। ਕੱਲ੍ਹ ਨੂੰ ਲਾਈਫ ਵਧੀਆ, ਅੱਗੋਂ ਹੋਰ ਵਧੀਆ ਜੀਆਂਗੇ।
ਭਾਜੀ, ਜਿਵੇਂ ਕਿ ਭਾਜੀ ਬੈਠੇ ਨਾ ਤੁਹਾਡੇ ਦੁਕਾਨ ਦੇ ਨਾਲ ਹੀ ਝਾੜਾ ਕਰ ਰਹੇ ਨੇ ਪੀਲੀਏ ਦਾ, ਕਿੰਨਾ ਸਮਾਂ ਹੋ ਗਿਆ?
ਬਹੁਤ ਟਾਈਮ, ਕਾਫੀ ਟਾਈਮ ਹੋ ਗਿਆ, ਕਾਫੀ ਟਾਈਮ ਹੋ ਗਿਆ, 10-15 ਸਾਲ ਹੋ ਗਏ। ਹੁਣ ਲੋਕ ਜਿਹੜੇ ਵੀ ਇੱਕ ਵੀ ਝਾੜੇ 'ਚ, ਇੱਕ ਝਾੜੇ 'ਚ ਇੰਨਾ ਬਹੁਤ ਜ਼ਿਆਦਾ ਫਰਕ ਪੈ ਜਾਂਦਾ। ਖੁਦ ਮੇਰੀ ਚਾਚੀ ਦੇ, ਮੇਰੀ ਭਾਬੀ ਦੇ ਬੇਟੀ ਨੂੰ ਹੋਇਆ ਸੀਗਾ, 10 ਦਿਨਾਂ ਦਾ ਸੀਗਾ ਤੇ ਡਾਕਟਰਾਂ ਨੇ ਕਹਿ ਤਾ ਕਿ ਇਹ ਤਾਂ ਬਹੁਤ ਜ਼ਿਆਦਾ jaundice ਹੈ, ਇਹਨੂੰ ਦਾਖਲ ਕਰਨਾ ਪੈਣਾ। ਤੇ ਫਿਰ ਜਦੋਂ ਮੇਰੇ ਨਾਲ ਸੀ ਚਾਚੀ ਜੀ ਨੇ ਮੈਨੂੰ ਫੋਨ ਕੀਤਾ, ਉਹਨਾਂ ਦੀ ਨੂੰਹ ਦੇ ਹੋਇਆ ਸੀਗਾ, ਬੇਟਾ ਹੋਇਆ ਸੀਗਾ ਤੇ ਉਹ 10-15 ਦਿਨ ਦਾ ਸੀਗਾ, ਉਹਨੂੰ ਇੰਨਾ jaundice ਸੀ, ਜ਼ਬਰਦਸਤ jaundice ਸੀਗਾ। ਇਹਨਾਂ ਨੇ ਤਿੰਨ ਝਾੜੇ ਕੀਤੇ, ਪਹਿਲੇ ਝਾੜੇ 'ਚ ਹੀ 50% ਫਰਕ ਪੈ ਗਿਆ ਜੀ। ਤੇ ਉਹਨਾਂ ਦੇ ਰੁਪਈਏ ਵੀ ਦੇਖੋ ਕਿੰਨੇ ਕੋਸਟਲੀ, ਅੱਜ ਕੱਲ੍ਹ ਹੋਸਪਿਟਲਾਂ ਦੇ ਕਿੰਨੇ ਖਰਚੇ ਹੈ, ਤੇ ਉਹ ਫ੍ਰੀ ਆਫ ਕੋਸਟ ਕਰਦੇ ਪਏ ਆ। ਬਹੁਤ ਜ਼ਿਆਦਾ ਅੱਛੀ ਸੇਵਾ ਕਰ ਰਹੇ ਹੈ, ਬਹੁਤ ਅੱਛੀ।
ਭਾਜੀ, ਜਿਵੇਂ ਗੱਲ ਕੀਤੀ ਜਾਵੇ ਤੁਹਾਡੇ ਸਾਹਮਣੇ ਹਨਾ, ਅੱਖਾਂ ਦੇ ਸਾਹਮਣੇ ਸਾਰਾ ਪ੍ਰੋਸੀਜਰ ਹੁੰਦਾ ਆ, ਸਾਹਮਣੇ ਹੀ ਸਾਰਾ ਉਹ ਝਾੜਾ ਕਰਦੇ ਨੇ, ਤੇ ਦੇਖਿਆ ਜਾਵੇ ਕਿ 2-3 ਦਿਨ ਬਾਅਦ ਜਦੋਂ ਤੁਸੀਂ ਦੇਖਦੇ ਹੋ, ਦੂਜੀ ਤੀਜੀ ਵਾਰੀ ਲੋਕ ਆਉਂਦੇ ਨੇ, ਉਹ ਠੀਕ ਹੋ ਕੇ ਆਉਂਦੇ ਨੇ ਇੱਥੋਂ?
ਬਿਲਕੁਲ ਬਿਲਕੁਲ ਠੀਕ। ਪਹਿਲੇ ਝਾੜੇ ਤੇ 50% ਫਰਕ ਪੈ ਜਾਂਦਾ ਹੈ ਤੇ ਆਪ ਤੁਸੀਂ ਹਿਸਾਬ ਲਾ ਲਓ ਤੀਸਰੇ ਝਾੜੇ ਤੇ ਬਿਲਕੁਲ ਖਤਮ ਹੋ ਜਾਂਦਾ। ਔਰ ਛੋਟੇ ਬੱਚਿਆਂ ਨੂੰ ਤਾਂ ਬਹੁਤ ਜਲਦੀ, ਵੱਡਿਆਂ ਨੂੰ ਵੀ ਅੱਜ ਕੱਲ੍ਹ ਸਾਰਿਆਂ ਨੂੰ jaundice ਹੋ ਰਿਹਾ, ਪਤਾ ਨਹੀਂ ਬਹੁਤ ਅੱਛੀ ਕਰ ਰਿਹਾ।
ਫ੍ਰੀ ਆਫ ਕਾਸਟ ਕਰ ਰਿਹਾ, ਕੋਈ ਪੈਸਾ ਨਹੀਂ ਲੈ ਰਹੇਗੇ, ਇੱਕ ਗੋਡ ਗਿਫਟ ਮਿਲਿਆ ਹੋਇਆ ਤੇ ਉਸਦਾ ਵਧੀਆ ਯੂਜ਼ ਕਰ ਰਿਹਾ, ਕੀ ਕਹਿਣਾ ਚਾਹੋਗੇ?
ਬਹੁਤ ਇਹਨਾਂ ਦੇ ਰੱਬ ਕਰੇ ਇਹਨਾਂ ਦੀ ਚੜ੍ਹਦੀ ਕਲਾ ਰਹਿਣ ਤੇ ਵਧੀਆ ਇਹੀ ਚੱਲਦਾ ਰਹੇ ਝਾੜਾ ਇਹਨਾਂ ਦਾ। ਤੇ ਬਹੁਤ ਅੱਛੇ ਆ, ਨੇਚਰ ਬਹੁਤ ਅੱਛੇ ਆ ਬੰਟੀ ਭਾਈ ਦੇ, ਜਿਹੜੇ ਆਪ ਝਾੜਾ ਕਰਦੇ ਆ ਨਾ ਖੁਦ ਬੰਟੀ ਭਾਜੀ ਬਹੁਤ ਅੱਛੇ ਆ।